ਮੈਂ ਦਸੇ ਕਾਲੋਂ ਸਾਫ ਕਸਮਦ ਨਿਕੋਸਾ ਮੈਂ ਆਪਣੇ ਘਰ ਬੈਠਾ ਤੇ ਮੇਰੇ ਕੋਲ ਸਦਾ ਸੁਰਜਨ ਸਿੰਘ ਆਇਆ ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ ਉਹ ਕਹਿੰਦੇ ਵੀ ਸਾਡੇ ਮਰਾਸੀ ਆਉ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ 10 ਦਿਨ ਤੋਂ ਚਲੇ ਗਏ ਆ ਉਹਨਾਂ ਦਾ ਜਿਹੜਾ ਤੰਬੂ ਜ ਉਹ ਖਾਲੀ ਸੀ ਉਹਨੇ ਕਹ ਬੰਦਾ ਪਿਆ ਕੋਈ ਮੇਰੇ ਨਾਲ ਹੋਰ ਬੜੇ ਲੋਕ ਸੀਗੇ ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ ਮੈਂ ਵੇਖ ਕੇ ਫਿਰ ਅਪਨ ਸਾਹਿਬ ਨੂੰ ਨੀਤੂ ਨੂੰ ਅੰਗਰੇਜ਼ ਸਿੰਘ ਨੂੰ ਇਹਨੂੰ ਫੋਨ ਕੀਤਾ ਮੈਂ ਉਹਦੇ ਘਰ ਦੱਸੋ ਇਹ ਇੱਕ ਇਹਨਾਂ ਦੇ ਉਹ ਦਾ ਮੁੰਡਾ ਵਾ ਜੀ ਜੀ ਆ ਇਹਨੂੰ ਮੈਂ ਸੱਜਾ ਆਇਆ ਤੇ ਉਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਜੀ ਜੀ ਤੇ ਕੋਈ ਜਦਾਂ ਕਿਨੇ ਟੀਗਾ ਟਾਕਾ ਲਾਇਆ ਜੋ ਵੀ ਕੀਤਾ ਉਸ ਤੋਂ ਬਾਅਦ ਬੰਦੇ ਮੇਰੇ ਸਾਹ ਹੁਣਾਂ ਨੂੰ ਛੱਡ ਕੇ ਗਏ ਆ ਉਥੇ ਨੁੱਕਰ ਲੰਮੇ ਪਾ ਗਏ ਆ ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ ਤੇ ਬਦਮਾਸ਼ੀ ਨਾਲ ਸਾਵੇ ਚੰਡੇ ਆ ਪਹਿਲੇ ਜਿਹੜੇ ਪਿੰਡ ਦੇ ਚੌਧਰੀ ਉਹ ਵੀ ਨਸ਼ਾ ਪਕਾਉਂਦੇ ਰਹੇ ਆ ਤੇ ਅੱਗੇ ਤੇ ਹੁਣ ਫੇਰ ਦੁਬਾਰਾ ਸਪੰਸ ਬਣੇ ਆ ਮਦੇ ਮਦੇ ਪਾਵਾਂਗੇ ਸਰਕਾਰ ਅਗੇ ਗੁਜਾਰਸ਼ ਕਰਾਂਗੇ ਬਾਕੀ ਪੁਲਿਸ ਨੂੰ ਇੱਕ ਦੋ ਕੇਸ ਦੱਸਿਆ ਪੁਲਿਸ ਵੀ ਕਹਿੰਦੀ ਜਨਾ ਕੋ ਫੜ ਕੇ ਫੜਾਓ ਹੁਣ ਇਹ ਕਿੱਥੋਂ ਆਹੀ ਉਹਨਾਂ ਕੋ ਲਿਆ ਕੇ ਰਈਏ ਕੰਨ ਤੇ ਪੁਲਿਸ ਦਾ ਇਹ ਕਰਨਾ ਕਰੋ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਵੀ ਸਾਨੂੰ ਚੱਲਦਾ ਸਾਡੇ ਤੇ ਨਾ ਕੋ ਚੜ ਜੇ ਫਿਰ ਆਮ ਗੱਡੀਆਂ ਆਉਂਦੀਆਂ ਗੱਡੀਆਂ ਨਸ਼ਾ ਕਰਕੇ ਜਾਂਦੀਆਂ ਕੋ ਦੇਣਾ ਦਾ ਕੋ 10 15 ਮੁੰਡੇ ਜਿਹੜੇ ਇਹੋ ਕੰਮ ਕਰਦੇ ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨਦੇ ਆ ਅਸੀਂ ਇਸ ਗੱਲ ਦੀ ਪੁਰ ਜੋਰ ਸਰਕਾਰ ਕੋ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਨੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ ਮਤੇ ਪਾਓ ਜਿਹੜਾ ਬਾਹਰੋਂ ਲੈਣ ਦਾ ਚਾਹ ਵੇਚਦਾ ਉਹਦਾ ਬਾਈਕਾਟ ਕਰੋ ਉਹੀ ਪਿੰਡ ਦਾ ਬੰਦਾ ਜਿਹੜਾ ਇਦਾਂ ਦਾ ਉਹਦੀ ਜਮਾਨਤਨਾ ਕਰਾਵੇ ਉਹਦੇ ਮਗਰਾਂ ਜਾਵੇ ਜਾਵੇ ਤਾਂ ਉਹਦਾ ਬਾਈਕਾਟ ਕਰੋ ਬਹੁਤ ਮਾੜੀ ਗੱਲ ਵਾ ਕੱਲਾ ਕੱਲਾ ਪੁੱਤੀ ਉਹਨਾਂ ਦਾ ਸਾਡੇ ਰਿਸ਼ਤੇਦਾਰ ਵੀ ਆਏ ਉਹਨਾਂ ਦੀ ਮੌਤ ਹੋ ਗਈ ਆ ਸਾਨੂੰ ਇਹ ਗੱਲ ਦਾ ਬਹੁਤ ਦੁੱਖਾ ਅਸੀਂ ਇਹੋ ਅਪੀਲ ਕਰਾਂਗੇ ਕਿ ਕੋਈ ਨਾ ਕੋਈ ਇੱਥੇ ਠੱਲ ਪੈਣੀ ਚਾਹੀਦੀ ਆ ਕਾਰ ਨੇ نشਾ ਨਹੀਂ ਢਕਿਆ ਤੇ ਟੀਕਾ ਲਾ ਕੇ ਮਰ ਗਿਆ ਹੋਰ ਕੀ ਹੋਣਾ ਸੀ ਘਰੋਂ ਨਹੀਂ ਕੰਮ ਤੋਂ ਆਇਆ ਹਾਂਜੀ ਕੰਮ ਤੇ ਗਿਆ ਸੀ ਇਧਰ ਤਲਵਾੜੇ ਵਾਲੇ ਕੋਲ ਬੜੇ ਸ਼ੰਦਾ ਲੱਗਾ ਉਥੋਂ ਆ ਗਿਆ ਰਾਤ ਆਣ ਕੇ ਘਰ ਨਹੀਂ ਆਇਆ ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ ਉੱਥੇ ਹੀ ਮੁੱਕ ਗਿਆ ਮੈਨੂੰ ਕੀ ਪਤਾ ਕਦੋਂ ਕੀ ਲੱਗੀ ਜਦੋਂ ਦਾ ਲੱਗੀ ਪਰ ਲਾ ਲਓ ਜਿੰਨਾ ਚਿਰ ਲਾਉਣਾ ਐ ਹੀ ਮਾਰੇਗੇ ਆਹ ਕੀ ਦਸਨਾ ਕਦੋਂ ਤੇ ਲੱਗੀ ਤੇ ਕਦੋਂ ਦੀ ਨਹੀਂ ਲੱਗੀ ਐ ਹੀ ਤੇ ਮਾਰੇਗੇ ਆਰਾ ਦੇ ਕੋਈ ਪੁੱਤਰ ਮਰ ਗਿਆ ਇਹ ਨਾ ਜਿਉਂਦੇ ਨਾ ਮਰੇ ਕੱਲਾ ਕੱਲਾ ਬੁੱਤ ਕੱਲਾ ਕੱਲਾ ਸਾਡਾ ਪੁੱਤ ਰੀ ਵਿਆਹ ਆ ਵੈ ਬੇਟੀ ਹੈ ਸਾਡੀ ਬੇਟੀ ਆ ਵੀ ਬੇਟੀ 13 ਸਾਲਾਂ ਦੀ ਧੀ ਜਵਾਨ ਹੈ ਇਹਦੇ ਹੋਇਆ ਨੀ ਨਸ਼ਾ ਮੁਕਤੀ ਅਜੀ ਬੇਟਾ ਪੂਰਾ ਹੋ ਗਿਆ ਵੈ ਨਾ ਕਜੀਰ ਸਿੰਘ ਪਿੰਡ ਪਤੀ ਤਰਨੀ ਨਾਮਾ ਕਠਿਆਲਾ ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ ਇਹ ਕੰਮ ਸੇ ਅクセਜ ਵਿੱਚ ਹੀ ਹਿ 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 ਆਮ ਨਸ਼ੇਦਿਆ ਤੇ ਨਾਂ ਦੇ ਸਰਕਾਰਾਂ ਬਚਾਉਂਦੀਆਂ ਨੇ ਪਿੰਡ ਦੇ ਬੰਦੇ ਬੁੰਦੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ ਸਰਕਾਰ ਨੇ ਕੱਖ ਨਹੀਂ ਜੇ ਕਰਨਾ ਪੁਲਿਸ ਲੈ ਕੱਖ ਨਹੀਂ ਕਰਨਾ ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੀ ਪੈ ਰਹੇ ਸਾਡੇ ਬੱਚੇ ਮੇਰੇ ਤੁਰਗੇ ਗਾਪਾ ਦੇ ਲੋਕਾਂ ਨੇ ਇਹਦੇ ਪਿੰਡਾਂ ਵਾਲੇ ਇਕੱਠੇ ਹੋਵਨ ਤੇ ਪਚੌਰ ਕੋਈ ਸੁਕਾਖ ਨਹੀਂ ਜੇ ਕੱਲ ਵੀ ਪੁਲਿਸ ਸਰਕਾਰ ਕੱਖ ਨਹੀਂ ਜੇ ਕੱਲ ਵੀ ਕੋਈ ਸਰਕਾਰ ਆਗੇ ਕੋਈ ਤੁਰਗੇ ਕੱਖ ਨਹੀਂ ਜੇ ਹਾਂ ਮੇਰੇ ਭਰਾਵੋ ਉਹ ਕੁਝ ਦੇ ਦੇ ਬਿਲਕੁਲ ਆ ਜਾਂਦੇ ਮੇਰੇ ਤੁਰਗੇ ਨਾ ਉਹ ਪੋੜੇ ਜੜਾ ਮੈਂ ਉਹਨੇ ਮੇਰੇ ਮੁੰਡੇ ਨਹੀਂ ਜੜਾਇਆ ਜੀ ਮੈਂ ਉਹਦੇ ਪੋੜੇ ਜੜਾਈ ਔਰ ਮੇਰੀ ਕੀ ਹੁਮਾਰੀ ਕੀ ਵਾਸਤੇ ਮੇਰੇ ਕਿੱਥੇ ਰਹਿ ਗਿਆ ਨਮ ਜੜ ਪੋਤੇ ਮੇਰਾ ਜੇ 30 ਸਾਲ ਦੀ ਹੋ ਗਈ ਸੀ 32 ਸਾਲ ਦੀ ਬਾਜੀ ਤੇ ਉਹ ਡੋਜੀ ਹੋ ਸਕਦੀ ਹੋਰ ਮੈਂ ਕੀ ਕਹਿ ਸਕਦਾ ਜੇ ਉਹ ਮੇਰਾ ਮੂੰਹ ਜਿਹਾ ਨਿਕਲ ਲਈ ਉਥੇ ਮੈਂ ਵੇਖਿਆ ਜਾ ਕੇ ਜਦੋਂ ਫੇਰ ਆਵਰੀ ਉਹਨਾਂ ਮੈਂ ਇਲਾਜ ਕਰਾਇਆ ਦਾਖਲ ਕਰਾਏ ਨੇ ਭੜੀ ਹਸਪਤਾਲੇ ਭੇਜਿਆ ਬੜਾ ਇਲਾਜ ਕਰਾਇਆ ਦੀ ਮਾਂ ਨੇ ਬੜਾ ਇਲਾਜ ਕਰਾਇਆ ਬੜਾ ਪੈਸਾ ਲਾਇਆ ਆਈ ਅੰਦਰ ਵਿੱਚੋਂ ਛੱਡਿਆ ਦੇਖੋ ਇੱਕੋ ਹੀ ਬੇਟਾ ਸੀ ਮੇਰੀ ਇੱਕ ਪੁੱਤਰੀ ਹੈ ਨੀ ਸਰਕਾਰ ਨਹੀਂ ਬਖਾਇਆ ਯਾਰ ਕਿਸੇ ਸਰਕਾਰ ਨਹੀਂ ਬਖਾਇਆ ਕਿਸੇ ਦਾ ਮੈਂ ਕਹਦਾ ਲਾ ਲਾ ਨਾ ਕਾਂਗਰਸ ਨਾ ਕਾਲੀ ਨਾ ਆਮ ਨੇ ਕਿਸੇ ਨਹੀਂ ਬਖਾਇਆ ਨਾ ਮੋਦੀ ਕਹਿੰਗੇ ਕਿਸੇ ਨਹੀਂ ਬਖਾਇਆ ਨਸ਼ਾ ਦੁਨੀਆ ਨੂੰ ਖਾ ਗਈ ਆ ਘਰਾਂ ਦੇ ਘਰ ਜਿੰਡੇਰੀ ਸੱਚੇ ਹੋਈ ਆ